ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਿਨ ਸ਼ਨੀਵਾਰ ਹੋ ਗਿਆ ਤੇ ਅੱਜ ਆਪਾਂ ਨੂੰ ਛੁੱਟੀ ਆ।
Um,
ਤੇ ਬਾਹਰ ਮੌਸਮ ਬਹੁਤ ਖਰਾਬ ਹੋਇਆ, ਮੀਂਹ ਪਈ ਜਾਂਦਾ, ਬੂੰਦ ਜਿਹੀ ਪਈ ਜਾਂਦੀ ਆ ਤੇ ਬਰੇਸ਼ੀਆ ਵੱਲ ਤਾਂ ਬਰਫ਼ ਪੈ ਰਹੀ ਆ। ਤੇ ਹੁਣ ਮਾੜਾ ਜਿਹਾ ਬਾਹਰ ਗਿਆ ਸੀਗਾ ਤੇ ਠੰਡ ਬਹੁਤ ਆ, ਹਵਾ ਚੱਲ ਰਹੀ ਠੰਡੀ। ਸਾਰੇ ਪਾਸੇ ਮੌਸਮ ਹੁਣ ਠੰਡਾ ਹੀ ਆ। ਇੰਡੀਆ ਵੀ ਮੀਂਹ ਪੈ ਹਟਿਆ ਤੇ ਨਾਲ ਹਵਾ ਵੀ ਚੱਲੀ ਆ ਤੇ ਠੰਡ ਕਾਫੀ ਹੋ ਗਈ। ਦੁਬਾਰਾ ਜ਼ਿਆਦਾ ਦੁਬਾਰਾ ਫਿਰ ਠੰਡ ਆ ਗਈ, ਪਹਿਲਾਂ ਵਿੱਚ ਸਹੀ ਹੋ ਗਿਆ ਸੀ। ਤੇ ਹੁਣ ਆਪਾਂ ਜਾਵਾਂਗੇ ਘਰ ਦਾ ਸਮਾਨ ਲੈਣ। ਰੋਟੀ ਪਾਣੀ ਖਾ ਲਿਆ ਤੇ ਬਾਰਾਂ ਵੱਜ ਗਏ ਆ ਤੇ ਹੁਣ ਜਾਵਾਂਗੇ ਘਰ ਦਾ ਸਮਾਨ ਲੈਣ। ਤੇ ਇੱਧਰ ਵੀਰ ਨੂੰ ਮਿਲੋ। ਵੀਰੇ, ਸਤਿ ਸ੍ਰੀ ਅਕਾਲ ਕਰਦੇ।
ਵੀਰੇ।
ਵੀਰੇ, ਸਤਿ ਸ੍ਰੀ ਅਕਾਲ ਕਰਦੇ।
Sasika.
ਇਹ ਲੈਪਟਾਪ ਲੈ ਕੇ ਬੈਠਾ। ਤੇ ਕਿੱਦਾਂ?
Hmm. Tika. Kita.
ਠੀਕ ਹੈ।
ਤੂੰ ਕਿ ਸਾਰੇ ਠੀਕ ਆ?
Uh, Tika.
ਉੱਚੀ ਨਾਲ ਬੋਲ।
Tika.
ਹਾਂ, ਚੱਲ ਠੀਕ। ਅੱਜ ਕੀ ਕਰਨਾ ਵੀ ਨੇ, ਕੀ ਕਰਨਾ?
I don't know.
ਇਹ ਵੀ ਇਹੀ ਹੁੰਦੀ ਡਾਇਲੌਗ, I don't know. ਵੀ ਨੇ ਕੀ ਖਾਣਾ, ਕਾ- ਕੀ ਕਰਨਾ? ਕੀ ਨਹੀਂ, ਕੀ ਕਰਨਾ ਅੱਜ?
Mitolas. I don't know.
ਪਤਾ ਨਹੀਂ ਨਾ ਹੈ।
ਉਹ
ਇਹਦਾ ਇਹ ਡਾਇਲੌਗ ਹੁੰਦਾ। ਤੇ ਚਲੋ ਜੀ, ਚੱਲਦੇ ਹੁਣ ਸਪੇਜ਼ਾ ਕਰਨ। ਤੇ ਚਾਹ ਬਣ ਗਈ ਆ, ਚਾਹ ਪੀ ਕੇ ਜਾਂਦੇ ਆ। ਤੇ ਤੇ ਇੱਧਰ ਸ਼ਾਨ ਨੂੰ ਮਿਲੋ।
ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਆ?
ਠੀਕ ਹੈ।
ਹਮ, ਛੁੱਟੀਆਂ ਹੁਣ ਇਹਨਾਂ ਨੂੰ ਵੀ ਦੋ, ਸੋਮਵਾਰ ਜਾਣਗੇ। ਵੀਰੇ।
ਵੀਰੇ ਕਿਹਾ ਸਤਿ ਸ਼੍ਰੀ ਅਕਾਲ।
Sasika.
Ciao.
Ciao. You don't subscribe channel in the field like also.
ਕਿੱਦਾਂ? ਕਿੱਦਾਂ?
ਇਹ ਕਿਹੜੀ ਲੈਂਗੁਏਜ ਆ?
ਇਤਾ ਕਿਦੀ ਇੰਗਲਿਸ਼ ਕਿਦੀ ਪਤਾ ਨਹੀਂ।
ਹੈ?
ਕਹਿੰਦਾ ਸਬਸਕ੍ਰਾਈਬ ਕਰੋ।
ਵੀਰੇ, ਕੀ ਕਹਿੰਦਾ?
I don't know.
ਵੀਰੇ, ਸੁ ਸਬਸਕ੍ਰਾਈਬ, ਸੁ Subscribe ਵੀਰੇ।
Subscribe. Subscribe.
Like, subscribe.
Like, subscribe.
ਚਲੋ ਠੀਕ ਆ ਜੀ, ਮਿਲਦੇ ਆ ਹੁਣ।
So I don't.
ਕੀ ਕਹਿੰਦਾ?
I really.
ਕੀ ਕਹਿੰਦਾ ਜਾਨੀ?
ਕਹਿੰਦਾ ਮੈਂ ਚੱਲਾਂ।
ਅੱਛਾ ਵੀਰੇ, andiamo?
No.
No andiamo? ਘਰੇ ਹੀ ਰਹਿਣਾ?
Mm.
ਕੀ?
No, I don't want it.
ਕਹਿੰਦਾ ਜਾਣਾ ਨਹੀਂ।
Dove casa o fuori?
Casa.
Italia o casa?
Casa.
ਇਹ ਘਰੇ ਰਹਿ ਕੇ ਖੁਸ਼ ਹੈ ਇਹ ਵੀ।
I know.
Gobi.
ਚੱਲ ਰਹਿਣ ਦੇ ਪੁੱਤ ਹੁਣ।
ਗੋਬੀ।
ਚੱਲ ਚੱਲ ਠੀਕ ਆ, ਜਾਣਾ ਤਾਂ ਪੈਣਾ ਹੀ ਆ। ਸਮਾਨ ਨਹੀਂ ਲੈ ਕੇ ਆਉਣਾ, ਖਾਣਾ ਕਿੱਦਾਂ? ਚਲੋ ਮਿਲਦੇ ਆ ਜੀ ਬਾਹਰ ਜਾ ਕੇ।
ਆ ਕੀ ਆ?
ਲਓ ਜੀ, ਆ ਗਏ ਗੱਡੀ ਵਿੱਚ ਤੇ ਵੀਰ ਬਹਿ ਗਿਆ ਮੋਹਰੇ, ਸ਼ਾਨ ਨੂੰ ਕਰਨ ਦਾ ਪਿੱਛੇ ਇਹਨੇ ਕਹਿੰਦਾ ਮੈਂ ਬਹਿਣਾ ਮੋਹਰੇ, ਹਨਾ ਵੀਰ?
Anna. Mm.
ਚੱਲੀਏ ਵੀ?
J.
ਕਿੱਥੇ ਚੱਲੇ ਆਪਾਂ?
Fu.
Food ਲੈਣ, ਫੂਡ ਲੈਣ ਚੱਲੇ ਕਹਿੰਦਾ। ਲਓ ਜੀ, ਪਹੁੰਚ ਗਏ ਇਕਨੋਮੀ ਤੇ ਵੀਰ ਨੂੰ ਬਿਠਾਤਾ ਆਪਾਂ ਕਰੈਲ ਵਿੱਚ। ਕਰੈਲ ਵਿੱਚ ਸੈੱਟ ਰਹਿੰਦਾ ਇਹ, ਇਹ ਟੱਪਦਾ ਬਹੁਤ ਆ। ਬੇ ਕੀ ਲੈਣਾ ਤੂੰ? ਕੀ ਲੈ ਕੇ ਇੱਥੇ ਜਾਣਾ? ਫੂਡ। ਸਾਨੂੰ ਮਦਦ ਕਰਾਉਣ ਲਿਆ ਆਪਣੀ ਮੰਮੀ ਦੀ। ਲਓ ਵੀ ਆ ਗਏ ਗੱਡੀ ਵਿੱਚ। ਬਾਹਰ ਬਹੁਤ ਠੰਡ ਆ, ਹਵਾ ਬਹੁਤ ਠੰਡੀ ਚੱਲ ਰਹੀ ਆ, ਸਿਰ ਨੂੰ ਐਨ ਪੈਂਦੀ ਆ। ਟੋਪੀ ਵੀ ਲੈ ਗਈ ਘਰੇ ਭੁੱਲ ਗਈ,
ਵੀ ਲੈ।
ਕਿਉਂਕਿ ਬਰੇਸ਼ੀਆ ਦਰ ਦਰ ਵੱਲ ਸਾਰੇ ਬਰਫ਼ ਪਈ ਆ ਤੇ ਉਸ ਕਰਕੇ ਠੰਡ ਵੀ ਜ਼ਿਆਦਾ ਹੋ ਗਈ ਹੁਣ।
ਹਾਂ, ਤੂੰ ਮੈਨੂੰ ਟੋਪੀ ਲੈ ਕੇ ਆਇਆ, ਦੇਖ ਲੈ।
ਆ ਬਸ ਹਵਾ ਹੀ ਆ, ਇਹ ਇਹਦੇ ਕਰਕੇ ਠੰਡ ਹੋਈ ਆ, ਜਿਹੜੀ ਹਵਾ ਨਹੀਂ ਚੱਲਦੀ।
ਸਿਰ ਇਹਨੇ ਲੈ ਕੇ ਆਇਆ।
ਤੋ ਠੰਡੀ ਠੰਡੀ ਪੈਪਸੀ ਆ। ਬੀਆ ਦੇਖ ਲੈ ਇੱਧਰ,
Oh, hi. Oh, hi. It's in.
ਇਹ ਮੋਹਰੇ ਬਹਿੰਦਾ, ਇਹ ਛਾਨੇ ਨੂੰ ਕਰਤਾ ਇਹਨੇ ਧੂ ਕੇ ਪਿੱਛੇ, ਕਹਿੰਦਾ ਮੈਂ ਬਹਿਣਾ ਮੋਹਰੇ। ਇਹਨੇ ਹੁਣ ਮੋਹਰੇ ਬਹਿਣਾ ਪਸੰਦ ਆ। ਵੀ ਬੋਨੋ okay, andiamo
But, but, C.
ਬਚ।
Bus.
No idea.
Hmm.
ਇਹ ਮੈਨੂੰ ਚੇਤਾ ਭੁੱਲ ਗਿਆ ਮਾਊਂਟ ਬਲਾਸਟ ਕਿੱਦਾਂ ਦਾ ਟੇਸਟ ਹੈ।
ਚਲੋ ਅੱਗੇ ਚੱਲੀਏ।
ਕਰ ਪੀ ਲੈ ਸ਼ਾਨੇ।
ਮੈਂ ਪਤਾ ਕਿੰਨੇ ਪੀਤੇ ਆ? ਮੈਂ ਪੀਤਾ ਬਲੂ, ਰੋਸੋ, ਜਾਲੋ,
ਹੂੰ ਹੂੰ
In giro, non so neanche io.
Golden mango, ਆ ਵੀ ਪੀਤਾ ਮੈਂ।
ਛੱਡਿਆ ਕਿਹੜਾ? ਕੋਈ ਨੀ, ਵੀਰੇ ਦੇ ਬੈਲਟ ਲਾਉਣੀ ਆ।
ਆਹ ਲਓ ਸੱਚ,
ਲੈ।
ਮੈਂ ਤਾਂ ਦੇਖੀ ਬਹੁਤ ਸਾਰਾ।
ਮੈਂ ਨਹੀਂ ਗੁਰਸ਼ਾਨ ਪੀਣਾ, ਮੈਨੂੰ ਨਹੀਂ ਪਸੰਦ।
ਓਕੇ।
ਇਹ ਹੈ ਮੈਨੂੰ ਆਪ ਨਹੀਂ ਪਸੰਦ।
ਤੇ ਹੁਣ ਜ਼ਿਆਦਾ ਫਾਸਟ ਬਣਾਉਂਦਾ।
ਹੂੰ
ਇਹ ਵੀ
ਸੇ
ਏਦਾਂ ਕਰ ਲੈ, ਹੱਥ ਉੱਪਰ ਦੀ ਪਿੱਛੇ ਨੂੰ ਹੋ ਜਾ, ਪਿੱਛੇ ਨੂੰ। ਚਲੋ ਅੱਗੇ ਚੱਲੀਏ ਹੁਣ। ਲਓ ਜੀ, ਆ ਗਏ ਆਪਾਂ ਹੁਣ ਇਸ ਵਿੱਚ ਦੁੱਧ ਲੈਣ ਤੇ ਇੱਥੋਂ ਦੁੱਧ ਲੈਂਦੇ ਹਾਂ ਹੁਣ। ਲਓ ਜੀ, ਕੱਲ੍ਹ ਆਪਾਂ ਸਵੇਰ ਦਾ ਤੇ ਇਹ ਖੁਸ਼ਖਬਰੀ ਤੁਹਾਨੂੰ ਦੱਸਣੀ ਆ ਵੀ ਆਪਣਾ ਪਾਸਪੋਰਟ ਦਾ ਹੋ ਗਿਆ ਸਾਰਾ ਡਨ। Italian passport ਦਾ ਹੁਣ ਦੋ ਸਾਲ ਦਾ ਉਹਨੇ time ਦਿੱਤਾ ਆ ਤੇ ਚਲੋ ਮਿਲ ਜੂਗਾ ਤਾਂ ਵਧੀਆ ਆ। ਤੇ ਹੁਣ ਬਾਅਦ ਚ ਫਿਰ ਦੋ ਸਾਲਾਂ ਬਾਅਦ ਇੰਗਲੈਂਡ ਦੇ ਬਲੌਗ ਆਉਣਗੇ ਤੁਹਾਨੂੰ ਤੇ ਸ਼ਾਇਦ ਬਾਅਦ ਚ ਕ- ਕੈਨੇਡਾ ਵੀ ਜਾਈਏ, ਬਾਕੀ ਦੇਖਾਂਗੇ ਕਿੱਦਾਂ ਦਾ ਟਾਈਮ ਤੇ ਕੋਸ਼ਿਸ਼ ਕਰਦੇ ਰਵਾਂਗੇ ਆਪਾਂ। ਤੇ ਇੰਗਲੈਂਡ ਆਪਣਾ ਦੋਸਤ ਆ ਬਿੱਲੂ, ਬਿੱਲੂ ਮਾਨ ਤਲਵੰਡ ਤੋਂ, ਤੇ ਉਹ ਬਹੁਤ ਵਾਰੀ ਕਹਿ ਰਿਹਾ ਤੇ ਇੰਗਲੈਂਡ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਣਾ ਜਹਾਜ਼ 'ਚ। ਤੇ ਪਹਿਲਾਂ ਪਾਸਪੋਰਟ ਮਿਲ ਜੇ, ਫਿਰ ਆਪਾਂ ਇੰਟਰਨੈਸ਼ਨਲ ਬਲੌਗ ਵੀ ਬਣਾਵਾਂਗੇ। ਤੇ ਚਲੋ। ਲਓ ਜੀ, ਸ਼ਾਨੇ ਹੁਣੀ ਚੱਲ ਗਏ ਹੁਣ ਬੰਗਲਾਦੇਸ਼ ਦੇ ਬੰਗਲੀਆਂ ਦੇ। ਇੱਥੋਂ ਘਰ ਇੰਡੀਅਨ ਸਮਾਨ ਥੋੜ੍ਹਾ ਜਿਹਾ ਮਿਲ ਜਾਂਦਾ। ਆਪਾਂ ਹੁਣ ਇੱਥੇ ਪਾਰਕਿੰਗ ਜਿਹਾ ਕਰਕੇ ਇੱਥੇ ਪਾਰਕਿੰਗ ਜੋ ਬਹੁਤ ਘੱਟ ਮਿਲਦੀ, ਸ਼ੁਕਰ ਅੱਜ ਮਿਲ ਗਈ। ਤੇ ਵੀਰ ਇੱਧਰ, ਵੀਰੇ ਚਾਓ ਕਰਦੇ ਹੋਏ ਤੇ ਅਗਲੇ ਅਗਲੇ ਬਲੌਗ 'ਚ ਮਿਲਦੇ ਹਾਂ ਤੇ ਨੈਕਸਟ ਬਲੌਗ।
Ciao. Nice.
ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਤੇ ਅੱਜ ਮੌਸਮ ਬਹੁਤ ਠੰਡਾ ਹੈ, ਹੁਣ ਜਾ ਕੇ ਰੈਸਟ ਕਰਦੇ ਥੋੜ੍ਹੀ ਦੇਰ। ਤੇ ਬਲੌਗ ਅੱਜ ਛੋਟਾ ਜਿਹਾ ਬਣਿਆ ਚਲੋ, ਕਿਉਂਕਿ ਠੰਡ ਕਾਫੀ ਆ, ਥੋੜ੍ਹਾ ਜਿਹਾ ਦਿਨ ਵੱਡੇ ਹੋਣ ਲੱਗ ਪਣੇ ਹੁਣ, ਫਿਰ ਗਰਮੀ ਵਿੱਚ ਸਹੀ, ਨਾਲੇ ਧੁੱਪ ਵੀ ਆ ਤੇ ਠੰਡ ਦੇ ਵਿੱਚ ਤੁਹਾਨੂੰ ਪਤਾ ਔਖਾ ਹੀ ਆ ਕੰਮ। ਚਲੋ ਜੀ, ਮਿਲਦੇ ਤੁਹਾਨੂੰ ਕੱਲ੍ਹ ਦੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Next vlog.